ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਪਿੰਡ ਫਤਿਹਗੜ੍ਹ ਸਭਰਾ ਅਸੀਂ ਪਹੁੰਚੇ ਹਾਂ 9 ਫਰਵਰੀ। ਤਾਂ ਅੱਜ ਗੱਲ ਕਰਦੇ ਹਾਂ, ਸਾਲਾਨਾ ਜੋੜ ਮੇਲੇ ਤੇ ਅਸੀਂ ਪਹੁੰਚੇ ਹੋਏ ਹਾਂ ਕਵਰੇਜ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ KHALSA AID ਵੱਲੋਂ ਜਿਹੜਾ ਇੱਥੇ ਆਪਣਾ ਜਿਹੜਾ ਐਗਜ਼ੀਬਿਸ਼ਨ ਲਾਈ ਗਈ, ਪ੍ਰਦਰਸ਼ਨੀ ਲਾਈ ਗਈ, ਗੱਲਬਾਤ ਇੱਥੇ ਕਰ ਲਾਂਗੇ ਸਾਰੀ। ਤੁਸੀਂ ਦੇਖ ਸਕਦੇ ਹੋ ਜਿਹੜਾ KHALSA AID ਵੱਲੋਂ ਜਿਹੜਾ ਇੱਥੇ ਪ੍ਰਦਰਸ਼ਨੀ ਲਗਾਈ ਗਈ ਹੈ ਆਪਣੇ ਕੰਮਾਂ ਨੂੰ ਲੈ ਕੇ। ਤਾਂ ਤੁਸੀਂ ਤਸਵੀਰਾਂ ਇੱਧਰ ਵੀ ਦੇਖ ਸਕਦੇ ਹੋ ਕਿ ਜਿਹੜਾ ਫਲੱਡਾਂ ਦੇ ਵਿੱਚ, ਹੜ੍ਹਾਂ ਦੇ ਵਿੱਚ ਜਿਹੜਾ KHALSA AID ਵੱਲੋਂ ਜਿਹੜਾ ਸਹਾਇਤਾ ਕੀਤੀ ਗਈ, ਉਸ ਚੀਜ਼ ਨੂੰ ਲੈ ਕੇ ਜਿਹੜਾ ਇੱਥੇ ਪ੍ਰਦਰਸ਼ਨੀ ਲਗਾਈ ਗਈ ਹੈਗੀ ਹੈ, ਮੁੜ ਵਸੇਬਾ ਪ੍ਰੋਜੈਕਟ 2025।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੀ ਸਾਲਾਨਾ ਵਰਸੀ 'ਚ KHALSA AID ਵੱਲੋਂ ਮੈਡੀਕਲ ਕੈਂਪ ਤੇ ਅਵੇਅਰਨੈਸ ਕੈਂਪ ਤੇ ਆਪਣਾ ਪਾਣੀ ਦੇ ਕੈਂਪ ਲਗਾਇਆ ਗਿਆ। ਤੇ ਇੱਥੇ ਆਪਾਂ ਸੰਗਤ ਨੂੰ ਜਿਵੇਂ ਆਪਣੇ ਜਿਹੜੇ KHALSA AID ਜਿਹੜੇ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਉਹਨਾਂ ਦੇ ਬਾਰੇ ਜਾਣੂ ਕਰਵਾ ਰਹੇ ਹਾਂ ਵੀ ਜਿਹੜੇ ਜਿਹੜੇ ਆਪਣੇ ਪ੍ਰੋਜੈਕਟ, ਜਿਵੇਂ ਕਿ ਹੁਣ ਸਾਂਝੀ ਖੇਤੀ ਦਾ ਇੱਕ ਪ੍ਰੋਜੈਕਟ ਨਵਾਂ ਸ਼ੁਰੂ ਕੀਤਾ ਵਾ, ਉਹਦੇ 'ਚ ਆਪਾਂ 5 ਏਕੜ ਤੋਂ ਘੱਟ ਵਾਲੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਆਪਾਂ ਸੰਦ, ਟਰੈਕਟਰ ਤੇ ਜਿਹੜੇ ਹੋਰ ਵੀ ਸੰਦ ਨੇ, ਉਹਨਾਂ ਨੂੰ ਆਪਾਂ ਉਹ ਮੁਹੱਈਆ ਕਰਵਾ ਰਹੇ ਹਾਂ ਤੇ ਨਾਲ ਹਾਂ, ਸਾਂਝੀ ਖੇਤੀ ਦਾ ਪ੍ਰੋਜੈਕਟ ਸ਼ੁਰੂ ਕੀਤਾ ਤੇ ਉਹਦੇ 'ਚ ਆਪਾਂ ਉਹ ਮੁਹੱਈਆ ਕਰਵਾ ਰਹੇ ਹਾਂ ਜਿਹੜੇ 5 ਏਕੜ ਤੋਂ ਘੱਟ ਵਾਲੇ ਨੇ ਜਾਂ ਜਿਨ੍ਹਾਂ ਦੀ ਆਮਦਨ ਘੱਟ ਆ।
ਸਾਂਝੇ ਰੂਪ 'ਚ ਜੀ? ਠੀਕ ਹੈ ਬਾਈ।
ਤੇ ਉਵੇਂ ਹੀ ਆਪਾਂ ਜਿਹੜੇ ਮੈਡੀਕਲ ਦੇ ਨਾਲ ਮੈਡੀਕਲ ਆਪਣੀ ਜਿਹੜੀ ਫੈਸਿਲਿਟੀ ਚੱਲ ਰਹੀ ਆ ਤੇ ਨਾਲ ਨਾਲ ਆਪਣੇ ਜਿਹੜੀ ਐਜੂਕੇਸ਼ਨ ਦੀ ਚੱਲ ਰਹੀ ਆ, ਉਹ ਸਾਰੀਆਂ ਆਪਣੀਆਂ ਸੇਵਾਵਾਂ ਚੱਲ ਰਹੀਆਂ ਨੇ ਤੇ ਉਹਨਾਂ ਬਾਰੇ ਹੀ ਜਾਣੂ ਕਰਵਾ ਰਹੇ ਹਾਂ ਅੱਜ ਆਪਾਂ।
ਠੀਕ ਹੈ ਬਾਈ। ਇਹ ਜਿਹੜੇ ਹੋਰ ਪ੍ਰੋਜੈਕਟ ਵੀ ਕਾਫੀ ਚੱਲ ਰਹੇ ਆ, ਕੋਈ ਹਸਪੀਟਲਾਂ ਦਾ ਜਿਹੜਾ KHALSA AID ਵੱਲੋਂ ਕੀਤਾ ਜਾਂਦਾ, ਕਿਸ ਤਰ੍ਹਾਂ ਦੀ ਕਾਫੀ ਜਿਹੜਾ ਤੁਹਾਡਾ ਇੱਥੇ ਪੈਂਫਲੇਟ ਦੇ ਵਿੱਚ ਹੈਗਾ ਬਾਈ ਜੀ?
ਹਾਂਜੀ, ਆਪਣਾ ਇੱਕ ਹੈਲਥ ਸੈਂਟਰ ਹੈ ਜੀ ਪਟਿਆਲੇ।
ਓਕੇ ਜੀ।
ਉੱਥੇ ਆਪਾਂ ਬਿਲਕੁਲ ਹੀ ਜਾਇਜ਼ ਰੇਟ ਤੇ ਤੇ ਬਿਲਕੁਲ ਘੱਟ ਰੇਟ ਤੇ ਜਿਹੜੇ ਆਪਣੇ ਇਲਾਜ ਉਹ ਚੱਲ ਰਹੇ ਨੇ।
ਠੀਕ ਹੈ ਜੀ।
ਨੋ ਪ੍ਰੋਫਿਟ ਵਾਲਾ ਜਿਹੜਾ ਕੰਮ ਹੈ ਜੀ ਆਪਣਾ, ਉਹ ਵਾਲਾ ਕਰ ਕੀਤਾ
ਠੀਕ ਹੈ ਬਾਈ ਜੀ। ਇਹ ਹੜ੍ਹਾਂ ਦੌਰਾਨ ਵੀ ਬਾਈ ਜੀ ਸ਼ਾਇਦ ਆਪਾਂ ਕਾਫੀ ਬਾਈ ਇੱਥੇ ਹੈਗੇ ਜਿਹੜੇ ਮਿਲਦੇ ਵੀ ਰਹੇ ਸਾਨੂੰ, ਅਸੀਂ ਕਵਰੇਜ ਕਰਦੇ ਰਹੇ। ਹੜ੍ਹਾਂ ਦੌਰਾਨ ਵੀ ਇਸ ਇਲਾਕੇ 'ਚ ਮਦਦ ਕੀਤੀ ਗਈ ਲੋਕਾਂ ਦੀ, ਹੁਣ ਵੀ ਮਦਦ ਚੱਲ ਰਹੀ ਹੈ ਬਾਈ ਜੀ?
ਹਾਂਜੀ, ਬਿਲਕੁਲ ਜੀ। ਜਿਵੇਂ ਆਪਾਂ ਸੈਕੰਡ ਫੇਜ਼ ਹੁਣ ਚੱਲ ਰਿਹਾ ਵਾ ਹਨਾ ਹੜ੍ਹਾਂ ਤੋਂ ਬਾਅਦ, ਤੇ ਉਹਦੇ 'ਚ ਜਿਵੇਂ ਜਿਵੇਂ ਆਪਾਂ ਨੂੰ ਪਤਾ ਲੱਗ ਰਿਹਾ ਵਾ ਵੀ ਕਿਸੇ ਦੀ ਫੀਸ ਭਰਨ ਵਾਲੀ ਆ ਜਾਂ ਜਿਹੜੇ ਜਿਹੜੇ ਹੜ੍ਹਾਂ 'ਚ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਦੇ ਘਰ ਬਣਾ ਕੇ ਦੇ ਰਹੇ ਆ, ਜਾਂ ਜਿਨ੍ਹਾਂ ਦੇ ਪਸ਼ੂ ਰੁੜ ਗਏ, ਉਹਨਾਂ ਨੂੰ ਆਪਾਂ ਪਸ਼ੂ ਲੈ ਕੇ ਦੇ ਰਹੇ ਆ ਤੇ ਫੀਸਾਂ ਭਰ ਰਹੇ ਆ ਤੇ ਹੋਰ ਜਿਹੜੀ ਜਿਹੜੀ ਸੇਵਾ ਆਪਣੇ ਲੇਖੇ ਆ ਰਹੀ ਆ, ਉਹ ਕਰ ਰਹੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਮੈਡੀਕਲ ਕੈਂਪ ਲਾਇਆ ਜਾ ਰਿਹਾ ਇੱਥੇ, ਜਿਹੜਾ ਬਕਾਇਦਾ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਲੋੜਵੰਦ ਹੈਗੇ ਆ, ਕੋਈ ਆਪਣੇ ਭਰਾ ਹੈਗੇ, ਭੈਣਾਂ ਹੈਗੇ, ਉਹਨਾਂ ਦੀ ਮਦਦ ਕੀਤੀ ਜਾ ਰਹੀ, ਉਹਨਾਂ ਚੈੱਕਅਪ ਵੀ ਕੀਤਾ ਜਾ ਰਿਹਾ, ਨਾਲ ਮੈਡੀਸਨ ਵਗੈਰਾ ਵੀ ਦਿੱਤੀ ਜਾ ਰਹੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਦੇਖੋ ਜੀ, ਅੱਜ ਅਸੀਂ ਸ਼ਹੀਦ ਸ਼ਾਮ ਸਿੰਘ ਅਟਾਰੀ ਜੀ ਦੇ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ KHALSA AID ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਗਿਆ।
ਇਸ ਦੇ ਨਾਲ ਹੀ KHALSA AID ਵੱਲੋਂ ਇੱਕ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਸੀਂ ਸਾਡੀਆਂ punjab 'ਚ ਚੱਲ ਰਹੀਆਂ ਸੇਵਾਵਾਂ ਬਾਰੇ ਸੰਗਤ ਨੂੰ ਜਾਣੂ ਕਰਦੇ ਹਾਂ, ਭਾਵੇਂ ਉਹ ਸਾਡੀਆਂ ਵੈਲਫੇਅਰ ਨੂੰ ਲੈ ਕੇ ਹੋਣ, ਭਾਵੇਂ ਉਹ ਸਾਡੇ ਐਜੂਕੇਸ਼ਨ ਨੂੰ ਲੈ ਕੇ, ਜੋ ਅਸੀਂ ਸੇਵਾਵਾਂ ਨਿਭਾ ਰਹੇ ਹਾਂ punjab 'ਚ, ਅਸੀਂ ਸੰਗਤ ਨੂੰ ਜਾਣੂ ਕਰਦੇ ਹਾਂ। ਨਾਲੇ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਕਿਵੇਂ ਤੁਸੀਂ KHALSA AID ਨੂੰ ਸੰਪਰਕ ਕਰ ਸਕਦੇ ਹੋ ਤੇ ਨਾਲੇ ਤੁਸੀਂ ਕਿਵੇਂ ਇਹ ਸਾਰੀਆਂ ਸੇਵਾਵਾਂ ਦਾ ਲਾਹਾ ਲੈ ਸਕਦੇ ਹੋ। ਇਸ ਦੇ ਨਾਲ ਹੀ ਪਾਣੀ ਦੀ ਵੀ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਅੱਜ ਜੀ ਜੋ ਆਪਾਂ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਖੜੇ ਆ ਜੀ, ਕਿ ਇੱਥੇ KHALSA AID ਵੱਲੋਂ ਵੀ ਇੱਕ ਮੈਡੀਕਲ ਕੈਂਪ ਲਾਇਆ ਗਿਆ ਜੀ, ਨਾਲ ਪਾਣੀ ਦਾ ਕੈਂਪ ਲਾਇਆ ਗਿਆ ਜੀ ਤੇ ਇੱਕ ਅਵੇਅਰਨੈਸ ਕੈਂਪ ਲਾਇਆ ਗਿਆ ਜੀ, ਜੋ ਸੰਗਤ ਨੂੰ ਪਤਾ ਚੱਲੇ ਕਿ KHALSA AID ਪੂਰੀ ਦੁਨੀਆ, ਦੇਸ਼ ਤੇ punjab ਦੇ ਵਿੱਚ ਕੀ ਕੀ ਕਰ ਰਹੀ ਹੈ।
ਠੀਕ ਹੈ ਜੀ।
ਤੇ ਸ਼ਹੀਦਾਂ ਦੀ ਯਾਦ ਨੂੰ ਇਹ ਸਭ ਕੁਝ ਕਰ ਰਹੇ ਆ ਜੀ।
ਠੀਕ ਹੈ।
ਇਹ ਵੀ ਉਹ ਸ਼ਹੀਦਾਂ ਨੂੰ ਨਮਨ ਕਰਦੇ ਆ, ਹੱਥ ਜੋੜ ਕੇ ਪ੍ਰਣਾਮ ਕਰਦੇ ਆ ਜੀ ਕਿ ਸੁਮੱਤ ਬਖਸ਼ੇ ਸ਼ਹੀਦ ਸਿੰਘ ਸਾਰੇ punjab ਨੂੰ।
ਠੀਕ ਹੈ ਜੀ। ਜਿਸ ਤਰ੍ਹਾਂ KHALSA AID ਦੀ ਹੜ੍ਹਾਂ ਦੌਰਾਨ ਵੀ ਜਿਹੜੀ ਲੋਕਾਂ ਦੀ ਕਾਫੀ ਮਦਦ ਕੀਤੀ ਗਈ, ਹੋਰ ਵੀ ਜਿਹੜੇ KHALSA AID ਵੱਲੋਂ ਕਾਫੀ ਜਿਹੜੇ ਯਤਨ ਕੀਤੇ ਜਾਂਦੇ ਆ, ਉਹ ਇੱਥੇ ਪ੍ਰਦਰਸ਼ਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਬਾਈ ਜੀ?
ਉਹ ਵੇਖੋ ਜੀ, ਜੋ ਆਪਾਂ ਕੀਤਾ ਸੰਗਤ ਨੂੰ ਪਤਾ ਹੋਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਜਿਵੇਂ ਸਕੂਲ 'ਚ, ਜਿਹੜੇ ਸਕੂਲ ਦੇ ਅੱਗੇ ਕੈਂਪ ਲੱਗਾ ਜੀ, ਇਸ ਸਕੂਲ ਦੀ ਵੀ ਫੀਸ KHALSA AID ਨੇ ਜਿਹੜੇ ਹੜ੍ਹ ਪੀੜਤ ਬੱਚੇ ਸੀ ਜੀ, ਜਿਨ੍ਹਾਂ ਦੇ ਮਾਂ ਪਿਓ ਦੀ ਜ਼ਮੀਨ ਦਰਿਆ ਦੇ ਵਿੱਚ ਸੀ, ਉਹਨਾਂ ਦੀ ਫੀਸ KHALSA AID ਨੇ ਤਾਰੀ ਹੈ ਜੀ।
ਓਕੇ।
ਇਸ ਸਕੂਲ ਦੀ ਉਹ 94 ਤੋਂ ਲੈ ਕੇ 100 ਬੱਚਾ ਸੀ ਜੀ।
ਠੀਕ ਹੈ ਜੀ।
ਕਿ ਇੱਥੇ ਆਪਣੇ ਰਾਜੀ ਸਭਰਾ ਦੇ ਵਿੱਚ ਘਰ ਵੀ ਬਣ ਰਹੇ ਆ, ਜੋ KHALSA AID ਬਣਾ ਕੇ ਦੇ ਰਹੀ ਆ ਘਰ, ਕਿ ਜਿਹੜੇ ਘਰ ਨੁਕਸਾਨੇ ਗਏ ਸੀ, ਜਿਵੇਂ ਪਸ਼ੂ ਵੀ ਦਿੱਤੇ ਗਏ ਆ, ਡੰਗਰ ਵੀ ਦਿੱਤੇ ਗਏ ਆ ਕਿ ਕਿਸਾਨਾਂ ਨੂੰ, ਕਿ ਚਲੋ ਜਿੰਨਾ ਜ਼ਮੀਨ ਢਹਿ ਗਈ ਏ, ਜੇ ਕੋਈ ਇੱਕ ਘਰੇ ਮੱਝ ਹੋਵੇਗੀ, ਕੁਛ ਦੁੱਧ ਪੀਣਗੇ, ਕੁਛ ਡੇਅਰੀ ਤੇ ਪਾਉਣਗੇ, ਘਰ ਦਾ ਗੁਜ਼ਾਰਾ ਚੱਲਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ।
ਤੇ ਹੁਣ ਜੋ ਹੋਰ ਵੀ ਗਾਂਹ ਵੀ ਕੰਮ ਸੋਚਣ ਦੇ ਆ, ਜੋ KHALSA AID ਇਸ ਇਲਾਕੇ ਨੂੰ ਇੱਕ ਇਹ ਵਿਚਾਰ ਕਰਨ ਦੇ ਆ ਜੀ ਕਿ ਜਿਹੜੇ ਗਾਂਹ ਵੀ ਕੰਮ ਚੱਲਣੇ ਆ ਜੀ, ਇੱਕ ਮਹੀਨੇ ਡੇਢ ਦੇ ਵਿੱਚ ਅਗਲੇ ਕੰਮ ਵੀ ਚੱਲ ਪੈਣੇ ਆ ਜੀ, ਜਿਹੜਾ ਇਲਾਕੇ ਲਈ ਬੜਾ ਸੁੱਖ ਬਣ ਜਾਏਗਾ ਜਦੋਂ ਇਹ ਕੰਮ ਗਰਾਊਂਡ ਲੈਵਲ ਤੇ ਚੱਲ ਪਏ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਅੱਜ ਜਿਹੜੀ ਇੱਥੇ ਪ੍ਰਦਰਸ਼ਨੀ ਲਾਈ ਗਈ, ਉਹ ਕਿਸ ਚੀਜ਼ ਨੂੰ ਲੈ ਕੇ ਮੁੱਖ ਰੂਪ ਚ ਲਾਈ ਗਈ ਹੈ?
ਅੱਜ ਤਾਂ ਜੀ ਸ਼ਹੀਦ ਸਿੰਘਾਂ ਨੂੰ ਮੁੱਖ 'ਚ ਸਮਰਪਿਤ ਕੀਤਾ ਜੀ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਜੀ, ਜੋ ਸਮੂਹ ਸ਼ਹੀਦ ਸਿੰਘ ਨੇ, ਜੋ ਇਹ ਅੰਗਰੇਜ਼ਾਂ ਤੇ ਸਿੱਖਾਂ ਦੀ ਅਖੀਰਲੀ ਜੰਗ ਹੋਈ ਏ, ਤੇ ਇਹੀ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਮੈਡੀਕਲ ਕੈਂਪ ਲਾਇਆ ਗਿਆ ਜੀ।
ਸਮਰਪਿਤ ਹੈ ਜੀ। ਠੀਕ ਹੈ ਜੀ। ਹੂੰ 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 ਹੂੰ। ਠੀਕ ਹੈ ਜੀ। ਹੂੰ।
ਤੇ ਚਲੋ ਭਾਈ ਕਨ੍ਹਈਏ ਦੇ ਵਾਰਸਾਂ ਨਾਲ ਪਾਣੀ ਦਾ ਕੈਂਪ ਲਾਇਆ ਹੈ।
ਠੀਕ।
ਇਸ ਤਰ੍ਹਾਂ ਜੀ, ਇਹ ਕੈਂਪ ਨਾ ਅਸੀਂ ਵੈਸੇ ਤਾਂ ਹਰ ਸਾਲ ਹੀ ਲਾਉਂਦੇ ਹਾਂ ਪੇਂਡੂ ਡਾਕਟਰ ਆ MPAP 295 ਦੇ ਤਹਿਤ। ਇਹ ਸਾਡੇ ਪੇਂਡੂ ਡਾਕਟਰਾਂ ਦਾ ਇੱਕ ਯੂਨੀਅਨ ਬਣੀ ਹੋਈ ਹੈ, ਉਹਦੇ ਥਰੂ ਲਾਉਂਦੇ ਆ। ਇਸ ਵਾਰ ਇਹ KHALSA AID ਨੇ ਸਾਨੂੰ ਕਹਿ ਕੇ ਸਾਡੇ ਡਾਕਟਰ ਸਾਥੀਆਂ ਨੂੰ ਨਾਲ ਲੈ ਕੇ ਤੇ KHALSA AID ਦੇ ਸਹਿਯੋਗ ਨਾਲ ਇਹ ਕੈਂਪ ਚਲਾਇਆ ਜਾ ਰਿਹਾ, ਜਿਹੜਾ ਪਿਛਲੀ ਵਾਰ ਅਸੀਂ 10 ਫਰਵਰੀ ਨੂੰ ਲਾਉਂਦੇ ਹੁੰਦੇ ਸੀ, ਪਰ ਇਸ ਵਾਰ 8, 9 ਤੇ 10 3 ਦਿਨ ਲਗਾਤਾਰ ਚੱਲੂਗਾ ਤੇ ਇਹਦੇ ਵਿੱਚ ਫ੍ਰੀ ਮੈਡੀਕਲ ਸਹੂਲਤਾਂ ਮਿਲਣਗੀਆਂ, ਜੋ ਵੀ ਕੋਈ ਮਰੀਜ਼ ਹੈ ਲਾਭ ਉਠਾ ਸਕਦਾ ਜੀ।
ਇੱਥੇ ਹਰ ਪ੍ਰਕਾਰ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਜੀ। ਜਿਹੜੀ ਵੀ ਚੀਜ਼ ਦੀ ਪੇਸ਼ੈਂਟ ਨੂੰ ਲੋੜ ਹੁੰਦੀ, ਅਸੀਂ ਚੈੱਕ ਕਰਕੇ ਤੇ ਹਰ ਇੱਕ ਤਰ੍ਹਾਂ ਦੀ ਮੈਡੀਸਨ ਦੇ ਰਹੇ ਹਾਂ।
ਠੀਕ ਹੈ ਜੀ। ਹਰੇਕ ਵਾਰੀ ਲਾਇਆ ਜਾਂਦਾ ਕੈਂਪ ਇੱਥੇ ਜੀ?
ਹਾਂਜੀ, ਹਰ ਸਾਲ ਲਾਇਆ ਜਾਂਦਾ, ਹਰ ਸਾਲ ਲਾਇਆ ਜਾਂਦਾ।
ਹਰ ਸਾਲ। KHALSA AID ਵੱਲੋਂ ਜਿਹੜੇ ਇਹ ਵੱਡੇ ਯਤਨ ਕੀਤੇ ਜਾ ਰਹੇ ਆ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।